ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਸੀਨੀਅਰ ਪੱਤਰਕਾਰ ਆਪਣੇ ਸੰਤੋਖ ਸਿੰਘ ਗਿੱਲ ਨੇ, ਉਹਨਾਂ ਨਾਲ ਗੱਲ ਕਰਾਂਗੇ ਕੁਝ ਅਹਿਮ ਮੁੱਦਿਆਂ ਬਾਰੇ ਵੀ ਅੱਜ ਪੰਜਾਬ ਦੇ ਵਿੱਚ ਜਿਹੜੀ ਦਲ ਬਦਲੀ ਆ ਉਹ ਲਗਾਤਾਰ ਜਾਰੀ ਹੈ। ਇਹ ਵਰਤਾਰਾ ਜਿਹੜਾ ਰੁਕਣ ਦਾ ਨਾਂ ਹੀ ਨਹੀਂ ਲੈ ਰਿਹਾ। ਅੱਜ ਜਿਹੜੇ ਬਸਪਾ ਦੇ ਉਮੀਦਵਾਰ ਸੀ ਹੁਸ਼ਿਆਰਪੁਰ ਤੋਂ, ਉਹ ਆਪਣੀ ਪਾਰਟੀ ਛੱਡ ਕੇ ਜਿਹੜੇ ਆ ਉਹ ਉਹਨਾਂ ਨੇ ਝਾੜੂ ਫੜ ਲਿਆ। ਮੁੱਖ ਮੰਤਰੀ ਦੀ ਹਾਜ਼ਰੀ ਦੇ ਵਿੱਚ ਜਿਹੜੇ ਆ ਉਹ ਅੱਜ ਆਮ ਆਦਮੀ ਪਾਰਟੀ ਸ਼ਾਮਲ ਹੋ ਗਏ। ਇਸੇ ਤਰ੍ਹਾਂ ਲੁਧਿਆਣੇ ਤੋਂ jassi khangura ਸੀਗਾ, ਜਿਨ੍ਹਾਂ ਨੇ ਝਾੜੂ ਫੜਿਆ ਸੀਗਾ, ਉਹ ਛੱਡ ਕੇ ਵਾਪਸ ਆ ਗਏ, ਇਹ ਕਾਂਗਰਸ ਪਾਰਟੀ ਸ਼ਾਮਲ ਹੋਇਆ। ਇਸੇ ਤਰੀਕੇ ਨਾਲ ਪਟਿਆਲੇ ਤੋਂ ਬੀਬਾ ਅਮਰਜੀਤ ਕੌਰ ਸੀਗੇ, ਜਿਹੜੇ ਦੋ ਵਾਰੀ ਮੈਂਬਰ ਵੀ ਰਹੇ, ਸੰਸਦ ਮੈਂਬਰ ਰਹੇ, ਉਹ ਪਹਿਲਾਂ ਬੀਜੇਪੀ 'ਚ ਸ਼ਾਮਲ ਹੋ ਗਏ ਸੀ, ਅੱਜ ਦੁਬਾਰਾ ਫੇਰ ਉਹ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਏ। ਇਸੇ ਤਰੀਕੇ ਨਾਲ ਇੱਕ ਬੀਜੇਪੀ ਦਾ ਉੱਥੋਂ ਦਾ ਜ਼ਿਲ੍ਹਾ ਪ੍ਰਧਾਨ ਸੀਗਾ ਬਠਿੰਡੇ ਤੋਂ, ਉਹ ਅੱਜ ਵਾਪਸ ਅਕਾਲੀ ਦਲ ਦੇ ਵਿੱਚ ਆ ਗਿਆ। ਇਸੇ ਤਰੀਕੇ ਨਾਲ ਚੰਡੀਗੜ੍ਹ ਤੋਂ ਜਿਹੜੀ ਹੈ ਸਾਬਕਾ ਮੇਅਰ ਹਰਜਿੰਦਰ ਕੌਰ, ਉਹਨਾਂ ਦੇ ਉੱਪਰ ਦੋਸ਼ ਲੱਗੇ ਕਿ ਉਹਨਾਂ ਨੇ ਉਹ ਜਿਹੜੇ ਇੱਥੋਂ ਦਾ ਬੀਜੇਪੀ ਉਮੀਦਵਾਰ ਸੰਜੇ ਟੰਡਨ, ਉਹਨਾਂ ਦੀ ਮਦਦ ਕਰ ਰਿਹਾ, ਤੇ ਉਹ ਜਿਹੜਾ ਪਿਛਲੇ ਦਿਨੀ ਅਕਾਲੀ ਦਲ ਦਾ ਉਮੀਦਵਾਰ ਜਿਹੜਾ ਉਹਦੇ ਸ਼ਾਮਲ ਹੋਇਆ ਸੀਗਾ, ਜਿਹਨੇ ਚੋਣ ਲੜਨ ਛੱਡ ਦਿੱਤੀ ਸੀ, ਸ਼ਾਮਲ ਨਹੀਂ ਹੋਇਆ, ਚੋਣ ਲੜਨ ਦਾ ਤੋਂ ਬਾਹਰ ਹੋ ਗਿਆ ਸੀ। ਉਹਨਾਂ ਕਿਹਾ ਵੀ ਪਾਰਟੀ ਮੇਰੀ ਮਦਦ ਨਹੀਂ ਕਰ ਰਹੀ, hardeep singh buterla, ਉਹਦੇ ਨਾਲ ਵੀ ਜੋੜ ਕੇ ਦੇਖਿਆ ਜਾ ਰਿਹਾ, ਤੇ ਉਹਨਾਂ ਨੂੰ ਅੱਜ ਬੀਬੀ ਹਰਜਿੰਦਰ ਕੌਰ ਨੂੰ ਅਕਾਲੀ ਦਲ ਨੇ ਮੁੱਢਲੀ ਮੈਂਬਰਸ਼ਿਪ ਤੋਂ ਖਾਰਿਜ ਮੁਅੱਤਲ ਕਰ ਦਿੱਤਾ। ਸੋ ਇਸ ਤਰੀਕੇ ਦੀਆਂ ਘਟਨਾਵਾਂ ਲਗਾਤਾਰ ਵਾਪਰ ਰਹੀਆਂ। ਕੋਈ ਆਵਾਜਾਈ ਜਿਹੜੀ ਹੈ ਨਾ, ਆਇਆ ਰਾਮ ਗਿਆ ਰਾਮ ਦੀ ਜਿਹੜੀ ਸਿਆਸਤ ਆ ਹਰਿਆਣੇ ਤੋਂ ਸ਼ੁਰੂ ਹੋਈ ਸੀ, ਉਹ ਪੰਜਾਬ ਦੇ ਵਿੱਚ ਚੱਲ ਰਹੀ ਹੈ, ਤੇ ਹਰਿਆਣੇ ਦੇ ਵਿੱਚ ਵੀ ਕੁਝ ਇਸੇ ਕਿਸਮ ਦਾ ਹੀ ਜਿਹੜਾ ਕਾਰੋਬਾਰ ਹੋ ਰਿਹਾ। ਹਰਿਆਣੇ ਦੇ ਵਿੱਚ ਕੱਲ੍ਹ ਜਿਹੜੇ ਤਿੰਨ ਵਿਧਾਇਕ ਸੀਗੇ, ਆਜ਼ਾਦ ਵਿਧਾਇਕ, ਹੁਣ ਇਹਦਾ ਚਾਰ ਸੀਗੇ, ਚੌਥਾ ਨਹੀਂ ਆ ਸਕਿਆ। ਤਿੰਨਾਂ ਨੇ ਜਿਹੜੀ ਆ ਉਹ ਹਮਾਇਤ ਜਿਹੜੀ ਵਾਪਸ ਲੈ ਲਈ ਸੀਗੀ ਇਹ ਨਾਇਬ ਸੈਣੀ ਸਰਕਾਰ ਤੋਂ, ਤੇ ਕਾਂਗਰਸ ਦੀ ਹਮਾਇਤ ਕਰਨ ਦਾ ਫੈਸਲਾ ਕਰਤਾ ਹੈ, ਐਲਾਨ ਕਰ ਦਿੱਤਾ ਹੈ। ਸੋ ਪਹਿਲਾਂ ਇਹਨਾਂ ਪੰਜਾਬ ਤੇ ਇੱਕ ਹੋਰ ਮਸਲਾ ਜਿਹੜਾ ਵੀ ਪੰਜਾਬ ਦੇ ਵਿੱਚ ਜਿਹੜਾ ਆਪਣੇ ਭਾਜਪਾ ਦੇ ਉਮੀਦਵਾਰਾਂ ਨੂੰ ਉਹ ਕਿਸਾਨਾਂ ਦੇ ਵਿਰੋਧ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਤੇ ਪਟਿਆਲੇ ਦੇ ਵਿੱਚ ਵੀ ਅੱਜ ਇੱਕ ਮਾਮਲਾ ਜਿਹੜਾ ਕਿਸਾਨ ਦੀ ਮੌਤ ਹੋ ਗਈ ਸੀ, ਉਹਨੂੰ ਲੈ ਕੇ ਜਿਹੜੇ ਅੰਦੋਲਨ ਕਰ ਰਹੇ ਕਿਸਾਨ ਸ਼ੰਭੂ ਬਾਰਡਰ ਦੇ ਉੱਪਰ ਤੇ then ਉੱਥੇ ਖਨੌਰੀ ਦੇ ਵਿੱਚ, ਉਹਨਾਂ ਨੇ ਅੱਜ ਮੋਤੀ ਮਹਿਲ ਵੱਲ ਨੂੰ ਮਾਰਚ ਕੀਤਾ। ਸੋ ਪਹਿਲਾਂ ਗੱਲ ਕਰਦੇ ਹਾਂ ਕਿ ਜਿਹੜੀਆਂ ਦਲ ਬਦਲੀ ਹੋਈ ਹੈ, ਤੇ ਕੀ ਕਹਿਣਾ ਗਿੱਲ ਸਾਹਿਬ ਤੁਹਾਡਾ ਇਹਨਾਂ ਦੇ ਉੱਪਰ ਵੀ ਜਿਹੜਾ ਦਲ ਬਦਲੀ ਦਾ ਵਰਤਾਰਾ ਜਿਹੜਾ ਲਗਾਤਾਰ ਜਾਰੀ ਹੈ, ਕੀ ਹੋ ਕੀ ਰਿਹਾ ਪੰਜਾਬ 'ਚ? ਮੰਨਿਆ ਜਾਂਦਾ ਸੀ ਕਮਿਟਮੈਂਟ ਸੀਗੀ, ਦ੍ਰਿੜਤਾ ਸੀਗੀ, ਸੰਕਲਪ ਦੀ ਰਾਜਨੀਤੀ ਵਾਲਾ ਸਮਝਿਆ ਜਾਂਦਾ ਸੀ, ਪਰ ਹੁਣ ਤਾਂ ਲਗਾਤਾਰ ਹੀ ਜਿਹੜਾ ਰਕੇਸ਼ ਸੁਮਨ ਹੈ ਜਿਹੜਾ ਉੱਥੋਂ ਉਹਨਾਂ ਦਾ ਉਮੀਦਵਾਰ ਸੀਗਾ ਬਸਪਾ ਦਾ, ਉਹ ਚੋਣ ਲੜ ਰਿਹਾ ਸੀ, ਚੋਣ ਲੜਦਾ ਲੜਦਾ ਅੱਜ ਆਪ 'ਚ ਸ਼ਾਮਲ ਹੋ ਗਿਆ। ਕੀ ਸਮਝਦੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ?
ਜੰਮੂ ਜੀ, ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਜਿਹੜੀ ਗੱਲ ਤੁਸੀਂ ਕੀਤੀ ਦਲ ਬਦਲੀਆਂ ਦੀ, ਪੰਜਾਬ ਪਿੱਛੇ ਕਿਵੇਂ ਰਹਿ ਸਕਦਾ ਜਦੋਂ ਸਾਰਾ ਦੇਸ਼ ਇਸ ਰਾਹ ਤੇ ਤੁਰਿਆ ਹੋਇਆ? ਤੁਸੀਂ ਦੇਖੋ ਨਾ, ਸਾਡੇ ਗੁਆਂਢ 'ਚ ਕਹਿੰਦਾ ਤਾਏ ਦੀ ਧੀ ਚੱਲੀ ਤੇ ਮੈਂ ਕਿਉਂ ਰਹਾਂ ਕੱਲੀ।
ਕੱਲੀ ਕੱਲੀ, ਠੀਕ।
ਤੇ ਇਸ ਕਰਕੇ ਜੇ ਹੁਣ ਹਰਿਆਣੇ 'ਚ ਭਾਈ ਤੋੜ ਭੰਨ ਹੋ ਰਹੀ ਆ, ਕੋਲੇ ਯੂਪੀ 'ਚ ਹੋ ਰਹੀ ਆ। ਜੰਮੂ ਜੀ, ਆ ਤਾਂ ਤੁਸੀਂ ਜਿਹੜੀ ਗੱਲ ਕੀਤੀ ਨਾ ਵੀ ਦਲ ਬਦਲੀ, ਮੈਨੂੰ ਤਾਂ ਕਈ ਵਾਰੀ ਐਂ ਲੱਗੀ ਜਾਂਦਾ ਹੁੰਦਾ ਵਾ ਵੀ ਜਦੋਂ ਦਲ ਬਦਲੀ ਕਰਾ ਕੇ ਉਹਨੂੰ ਬੱਸ ਜਾਂ ਗੱਡੀ 'ਚ ਬਿਠਾ ਕੇ ਆਪਦੇ ਨਾਲ ਦਫ਼ਤਰ ਨੂੰ ਲਈ ਆਉਂਦੇ ਹੁੰਦੇ ਨੇ, ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਕਿਤੇ ਰਾਹ 'ਚ ਕਿਤੇ ਪਿਸ਼ਾਬ ਕਰਨ ਦੇ ਬਹਾਨੇ, ਪਾਣੀ ਪੀਣ ਦੇ ਬਹਾਨੇ ਕਿਤੇ ਉੱਤਰ ਕੇ ਦੁਬਾਰਾ ਨਾ ਕਿਸੇ ਹੋਰ ਦਲ 'ਚ ਚੱਲ ਜਾਵੇ। ਇੱਥੇ ਤਾਂ ਇਹੋ ਜਿਹੇ ਹਾਲਾਤ ਬਣੇ ਹੋਏ ਨੇ। ਮੈਂ ਯਾਦ ਕਰਦਾ ਉਸ ਪੁਰਾਣੇ ਸਮੇਂ ਨੂੰ ਜਦੋਂ, ਜੇ ਤੁਹਾਡੇ ਯਾਦ ਹੋਵੇ ਤਾਂ ਕਮਿਊਨਿਸਟ ਪਾਰਟੀ ਦਾ ਇੱਕ, ਬਲਕਿ ਮਾਰਕਸਵਾਦੀ ਕਮਿਊਨਿਸਟ ਪਾਰਟੀ ਦਾ ਇੱਕ ਵਿਧਾਇਕ ਦਇਆ ਸਿੰਘ ਘਮਣੇਵਾਲ,
ਹਾਂਜੀ ਹਾਂਜੀ, ਉਹ ਹਾਂਜੀ,
ਦਇਆ ਸਿੰਘ ਘਮਣੇਵਾਲ, ਉਹ ਭਲੇ ਵੇਲਿਆਂ 'ਚ ਮਤਲਬ ਹੈ, ਮੈਂ ਇਹ ਵੀ ਨਹੀਂ ਕਹਿ ਸਕਦਾ ਕਿ ਉਹ ਕਿਸੇ ਲਾਲਚ 'ਚ ਗਿਆ ਹੋਊ, ਉਹ ਉਸ ਵੇਲੇ ਵੀ ਉਹਨੂੰ ਕਿਸੇ ਡਰ ਦੇ ਤਹਿਤ ਉਹਦੀ ਦਲ ਬਦਲੀ ਕਰਵਾਈ ਗਈ ਸੀ, ਪਰ ਉਹ ਦਲ ਬਦਲੀ ਨੇ ਬੜਾ ਵੱਡਾ ਪੰਜਾਬ ਦੇ ਵਿੱਚ ਇੱਕ ਜਿਹਨੂੰ ਕਹਿੰਦੇ ਨੇ ਰੰਗ ਦਿਖਾਇਆ ਸੀ। ਤੇ ਜਿਹੜੇ ਕਮਿਊਨਿਸਟ ਵਰਕਰਾਂ ਨੇ ਸਾਈਕਲਾਂ ਤੇ ਫਿਰ ਫਿਰ ਕੇ ਨੰਗੇ ਪੈਰੀਂ ਉਹਦੇ ਪੋਸਟਰ ਲਾਏ ਸੀ, ਉਹਨਾਂ ਤੋਂ ਡਰਦਾ ਉਹ ਘਰੋਂ ਨਹੀਂ ਸੀ ਨਿਕਲਦਾ ਤੇ ਨਮੋਸ਼ੀ ਦੇ ਵਿੱਚ ਹੀ ਸਾਰੀ ਜ਼ਿੰਦਗੀ ਕੱਟ ਕੇ ਤੇ ਆਖਰ ਖੁਦਾ ਨੂੰ ਪਿਆਰਾ ਹੋ ਗਿਆ। ਤੇ ਹਾਲਾਂਕਿ ਉਹਦਾ ਪਰਿਵਾਰ ਅੱਜ ਵੀ ਪਾਰਟੀ ਦੇ ਨਾਲ ਹੈ। ਤੇ ਮਤਲਬ ਜਿਹੜਾ 92 ਦੇ ਵਿੱਚ ਜਦੋਂ ਨਵੀਆਂ ਆਰਥਿਕ ਨੀਤੀਆਂ ਇਸ ਦੇਸ਼ 'ਚ ਲਾਗੂ ਕੀਤੀਆਂ, ਉਸ ਤੋਂ ਬਾਅਦ ਜੰਮੂ ਜੀ ਦੇਸ਼ ਦਾ ਰੁਝਾਨ ਹੀ ਬਦਲ ਗਿਆ। ਪਹਿਲਾਂ ਕਿਸੇ ਵੇਲੇ ਲੋਕ ਕਹਿੰਦੇ ਸੀ, ਦੇਸ਼ ਦੀ ਗੱਲ ਕਰਦੇ ਸੀ, ਲੋਕਾਂ ਦੀ ਗੱਲ ਕਰਦੇ ਸੀ, ਆਪਣੇ ਆਪ ਦੀ ਗੱਲ ਨਹੀਂ ਸੀ ਕਦੇ ਕੋਈ ਕਰਦਾ। ਰਾਜਨੀਤਿਕ ਲੋਕ ਜਿਹੜੇ ਸੀ, ਆਗੂ ਸੀਗੇ, ਉਹ ਰਾਹ ਦਸੇਰਾ ਹੁੰਦੇ ਸੀ, ਦਿਸ਼ਾ ਦਿਖਾਉਂਦੇ ਸੀ ਲੋਕਾਂ ਨੂੰ, ਤੇ ਉਹ ਕਦੇ ਆਪਣੇ ਨਿੱਜ ਦੀ ਗੱਲ ਬਹੁਤ ਘੱਟ ਕਰਦੇ ਸੀ। ਕੋਈ ਟਾਮਾ ਟੱਲਾ ਕਰਦਾ ਸੀ ਤੇ ਜਿਹੜਾ ਕੋਈ ਕਰਦਾ ਸੀ ਉਹਨੂੰ ਬੜੇ ਮਤਲਬ ਜਿਹਨੂੰ ਕਹਿੰਦੇ ਮਾੜੀ ਨਿਗਾਹ ਨਾਲ ਹੀ ਦੇਖਿਆ ਜਾਂਦਾ ਸੀ, ਉਹਦੇ ਬਾਰੇ ਕੋਈ ਚੰਗੇ ਵਿਚਾਰ ਲੋਕਾਂ 'ਚ ਨਹੀਂ ਸੀ ਹੁੰਦੇ। ਪਰ ਜਦੋਂ ਤੋਂ ਨਵੀਆਂ ਆਰਥਿਕ ਨੀਤੀਆਂ ਆਈਆਂ ਤੇ ਉਹਦੇ ਨਾਲ ਜਿਹੜਾ ਨਿੱਜਵਾਦ ਸੀਗਾ ਨਾ, ਉਹ ਬਹੁਤ ਜ਼ਿਆਦਾ ਭਾਰੂ ਹੋ ਗਿਆ। ਹੁਣ ਲੋਕ ਦੇਸ਼ ਦੀ ਗੱਲ ਨਹੀਂ, ਮੈਨੂੰ ਕੀ ਮਿਲਿਆ, ਮੈਂ ਕੀ ਖੱਟਿਆ,
ਮੈਨੂੰ ਤੇ ਮੇਰੇ ਪਰਿਵਾਰ ਨੂੰ।
ਹਾਂ, ਸੋ ਇਹ ਹਰ ਗੱਲ ਦੇ ਵਿੱਚ ਜਿਹੜੀ ਇਹ ਆ ਗਈ ਨਾ ਮੈਂ, ਉਹਨੇ ਅਸੀਂ ਅਸੀਂ ਦੀ ਬਜਾਏ ਹੁਣ ਜਿਹੜਾ ਇਹ ਮੈਂ ਮੈਂ ਕਰਨ ਲੱਗ ਗਏ ਨਾ ਰਾਜਨੀਤਿਕ ਲੋਕ ਵੀ, ਆਮ ਬਾਕੀ ਲੋਕ ਵੀ, ਮੈਂ ਇਕੱਲੇ ਰਾਜਨੀਤਿਕ ਲੋਕਾਂ ਦੀ ਨਹੀਂ, ਇਹ ਆਮ ਵਰਤਾਰਾ ਹੋ ਗਿਆ। ਤੁਸੀਂ ਆਪਣੇ ਘਰਾਂ ਦੇ ਵਿੱਚੋਂ ਦੇਖੋ, ਤੁਸੀਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਕਿਵੇਂ ਜਿਹੜੇ ਨੇ ਭੈਣਾਂ ਭਾਈਆਂ ਦੇ ਰਿਸ਼ਤੇ ਵੀ ਖਰਾਬ ਹੋ ਰਹੇ ਨੇ। ਉਹਦੇ ਚ ਕਾਰਨ ਅਸਲ 'ਚ ਉਹੀ ਆ ਜਿਹੜਾ ਆਰਥਿਕ ਨਵੀਆਂ ਨੀਤੀਆਂ, ਜਿਹੜਾ ਉਹ ਕਿਸੇ ਲਈ ਕੁਛ ਕਰਨਾ, ਕਿਸੇ ਲਈ ਮਰ ਮਿਟਣਾ, ਉਹ ਗੱਲਾਂ ਬਹੁਤ ਪਿੱਛੇ ਰਹਿ ਗਈਆਂ। ਤੇ ਰਾਜਨੀਤੀ 'ਚ ਵੀ ਹੁਣ ਕੌਣ ਕਿਹੜੀ ਪਾਰਟੀ 'ਚ ਆ, ਕਈ ਵਾਰ ਤਾਂ ਜਦੋਂ ਕੋਈ ਬੰਦਾ ਫੋਨ ਕਰਕੇ ਪੁੱਛਦਾ ਨਾ, ਬੜੀ ਹੈਰਾਨੀ ਹੁੰਦੀ ਆ, ਉਹਦੇ ਦੱਸਣ ਤੇ ਹੀ ਪਤਾ ਲੱਗਦਾ ਵੀ ਹੁਣ ਉਹ ਇਸ ਪਾਰਟੀ 'ਚ ਨਹੀਂ ਭਾਈ, ਹੁਣ ਤਾਂ ਉਹ ਨਾਲ ਦੀ 'ਚ ਚਲਿਆ ਗਿਆ, ਗੁਆਂਢੀਆਂ ਦੇ ਘਰੇ ਜਾ ਬੈਠਾ। ਤੁਸੀਂ ਗੱਲ ਕੀਤੀ ਆ ਹੁਸ਼ਿਆਰਪੁਰ ਤੋਂ ਬਸਪਾ ਦੇ ਉਮੀਦਵਾਰ ਦੀ, ਉਹ ਛੱਡ ਕੇ ਸੁਮਨ, ਰਕੇਸ਼ ਸੁਮਨ, ਉਹ ਝਾੜੂ ਫੜ ਲਿਆ।
ਰਕੇਸ਼ ਸੁਮਨ।
ਤੇ ਆ ਥੋੜਾ ਚਿਰ ਪਹਿਲਾਂ ਜਿਹੜਾ jassi khangura ਕਾਂਗਰਸ ਦਾ ਵਿਧਾਇਕ ਹੁੰਦਾ ਸੀਗਾ ਕਿਲ੍ਹਾ ਰਾਏਪੁਰ ਤੋਂ, ਬੜਾ ਉਹਦਾ ਨਾਂ ਤੇ ਵੀ ਬੜਾ ਚੱਲਦਾ ਸੀ ਤੇ ਕੈਪਟਨ ਸਾਹਿਬ ਦੇ ਬੜਾ ਨੇੜੇ ਵੀ ਮੰਨਿਆ ਜਾਂਦਾ ਸੀ, ਉਹ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਿਆ ਸੀ ਪਿਛਲੇ ਸਮੇਂ ਟਿਕਟ ਦੀ ਝਾਪ 'ਚ। ਚਲੋ ਉਦੋਂ ਟਿਕਟ ਨਾ ਮਿਲੀ, ਫਿਰ ਉਹਨੂੰ ਸ਼ਾਇਦ ਭਰੋਸਾ ਦਿੱਤਾ ਗਿਆ ਹੋਊਗਾ ਵੀ ਤੈਨੂੰ ਲੋਕ ਸਭਾ ਦੀ ਟਿਕਟ ਦੇ ਦਿਆਂਗੇ। ਹੁਣ ਲੋਕ ਸਭਾ ਦੀ ਟਿਕਟ ਵੀ ਹੱਥੋਂ ਖਿਸਕਦੀ ਦੀ ਸੀ। ਮੈਨੂੰ ਤਾਂ ਸੱਚੀ ਐਂ ਲੱਗਦਾ ਸੀ ਜੰਮੂ ਜੀ ਬਈ ਇਹ ਪੁਰਾਣਾ,
ਨਹੀਂ, ਲੋਕ ਸਭਾ ਦੀ ਟਿਕਟ ਤਾਂ ਉਹਨਾਂ ਨੇ ਪੱਪੀ ਪਰਾਸ਼ਰ ਨੂੰ ਦੇਤੀ ਨਾ, ਇਸ ਕਰਕੇ ਖਿਸਕਣ ਦਾ ਮਾਮਲਾ ਖਤਮ ਹੋ ਗਿਆ।
ਹਾਂ, ਉਹ ਤਾਂ ਮਤਲਬ ਉਹਦੇ ਹੱਥੋਂ ਤਾਂ ਖਿਸਕ ਗਈ ਨਾ, ਜੱਸੀ ਖੰਗੂੜੇ ਦੇ ਹੱਥੋਂ ਖਿਸਕ ਗਈ।
ਹਾਂਜੀ ਹਾਂਜੀ
ਜਦੋਂ ਜੱਸੀ ਖੰਗੂੜੇ ਦੇ ਹੱਥੋਂ ਖਿਸਕ ਗਈ, ਉਹ ਉਦੋਂ ਦਾ ਹੀ ਬੈਠਾ ਹੱਥ ਮਲਦਾ ਸੀ। ਮੈਨੂੰ ਬਲਕਿ ਇੰਜ ਜਾਪਦਾ ਸੀ ਬਈ ਉਹ ਦੁਬਾਰਾ ਕੈਪਟਨ ਸਾਹਿਬ ਦਾ ਪੱਲਾ ਫੜਨਗੇ ਤੇ ਕਿਸੇ ਵੇਲੇ ਵੀ ਕਮਲ ਹੱਥ 'ਚ ਫੜਿਆ ਉਹਨਾਂ ਦੇ ਦਿਖਾਈ ਦੇਣ ਲੱਗ ਜੂਗਾ। ਪਰ ਜੱਗੋਂ ਤੇਰਵੀਂ ਗੱਲ ਹੋ ਗਈ, ਉਹ ਮੁੜ ਕੇ ਕਾਂਗਰਸ 'ਚ ਸ਼ਾਮਲ ਹੋ ਗਏ। ਉਹ ਕਿਉਂ ਹੋਏ? ਮੈਨੂੰ ਹੁਣ ਐਂ ਲੱਗੀ ਜਾਂਦਾ ਵੀ ਜਿਵੇਂ ਆਹ ਜਿਹੜੇ ਤਿੰਨ ਦੌਰ ਦੀ ਚੋਣ ਮੁਕੰਮਲ ਹੋ ਚੁੱਕੀ ਹੈ, ਤਿੰਨ ਦੌਰ ਪੂਰੇ ਹੋ ਚੁੱਕੇ ਨੇ, ਇਹ ਤਿੰਨ ਦੌਰ ਦੇ ਵਿੱਚੋਂ ਨਾ ਥੋੜੀ ਥੋੜੀ ਕਾਂਗਰਸੀਆਂ ਨੂੰ ਝਲਕ ਦਿਸਣ ਲੱਗ ਗਈ। ਜਿਵੇਂ ਮੈਂ ਸੁਣ ਰਿਹਾ ਵਾਂ, ਜਿਹੜੇ ਖੇੜਾ ਸਾਹਿਬ ਇਹਨਾਂ ਦੇ ਸਪੋਕਸ ਪਰਸਨ ਨੇ, ਉਹ ਤਾਂ ਬਲਕਿ ਕੱਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਇਸ ਤਰ੍ਹਾਂ ਸੰਬੋਧਨ ਕੀਤਾ ਕਿ ਜਿਵੇਂ ਉਹਨਾਂ ਦੀ ਸਰਕਾਰ ਬਣ ਚੁੱਕੀ ਹੈ, ਬਸ ਹੁਣ ਸਿਰਫ ਸਹੁੰ ਚੱਕਣੀ ਆ, ਵੀ ਸਰਕਾਰ ਉਹਨਾਂ ਦੀ ਕਾਇਮ ਹੋ ਚੁੱਕੀ ਆ।
ਹਾਂਜੀ
ਤੇ ਉਹਨਾਂ ਨੇ ਇਸ ਤਰ੍ਹਾਂ ਦੇ ਕੁਝ ਐਲਾਨ ਵੀ ਕੀਤੇ ਬਈ ਪੱਤਰਕਾਰਾਂ ਨੂੰ ਵੀ ਮੁਕਤੀ ਮਿਲ ਜਾਣੀ ਆ, ਤੁਹਾਡੀ ਗੁਲਾਮੀ ਦਾ ਜੂਲਾ ਤੁਹਾਡੇ ਤੋਂ ਲਹਿ ਜਾਣਾ ਤੇ ਆਹ ਵੀ ਹੋ ਜਾਣਾ, ਉਹ ਵੀ ਹੋ ਜਾਣਾ, ਹੁਣ ਆਹ ਕਰ ਦਿਆਂਗੇ, ਬਲਕਿ ਹੋ ਜਾਣਾ ਨਹੀਂ, ਆਹ ਕਰ ਦਿਆਂਗੇ।
ਪਵਨ ਖੇੜਾ।
ਤੋਂ ਇੱਥੋਂ ਲੱਗਦਾ ਸੀ ਤੇ ਹੋ ਸਕਦਾ ਵਾ ਜਿਹੜੇ ਆਹ ਹੁਣ ਜੱਸੀ ਖੰਗੂੜੇ ਵਰਗੇ ਮੁੜ ਕੇ ਕਾਂਗਰਸ ਵੱਲ ਨੂੰ ਤੁਰੇ ਨੇ, ਹੋ ਸਕਦਾ ਉਹਨਾਂ ਦੇ ਉੱਤੇ ਉਸ ਗੱਲ ਦਾ ਅਸਰ ਹੋਵੇ। ਤੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਸੱਤਾ 'ਚ ਆ ਤੇ ਸੁਮਨ ਹੋਣੀ ਜੇ ਝਾੜੂ ਫੜੀ ਫਿਰਦੇ ਨੇ ਤਾਂ ਇਹ ਬੜੇ ਕਾਰਨ ਹੋ ਸਕਦੇ ਨੇ। ਰਿੰਕੂ 10 ਦਿਨ ਪਹਿਲਾਂ ਕਾਂਗਰਸ ਛੱਡ ਕੇ ਆਪ ਚ ਆਇਆ, ਐਮਪੀ ਬਣ ਕੇ ਫੇਰ ਬੀਜੇਪੀ ਚਲਾ ਗਿਆ। ਕਿਹਦੀ ਕਿਹਦੀ ਗੱਲ ਕਰੀਏ ਹੁਣ ਤਾਂ ਜਨਦੀ ਮੈਨੂੰ ਐਂ ਲੱਗਦਾ ਹੁਣ ਤਾਂ ਸ਼ਰਮ ਵੀ ਸ਼ਰਮਾਉਣ ਲੱਗ ਗਈ ਹੈ, ਸ਼ਰਮ ਨੂੰ ਵੀ ਸ਼ਰਮ ਆਉਣੋਂ ਹਟ ਗਈ ਹੈ, ਜਿਹੇ ਜਿਹੇ ਹਾਲਾਤ ਬਣ ਗਏ ਨੇ। ਜੀ
ਤੇ ਚੰਡੀਗੜ੍ਹ ਦੇ ਵਿੱਚ ਜਿਹੜੀ ਇਹ ਸਾਬਕਾ ਮੇਅਰ ਸੀਗੀ, ਅਕਾਲੀ ਦਲ ਦੀ ਲੀਡਰ ਸੀਗੀ ਬੀਬੀ ਹਰਜਿੰਦਰ ਕੌਰ, ਉਹ ਪਿਛਲੇ ਸਮੇਂ ਦੇ ਵਿੱਚ ਉਹ ਜਿਹੜੇ ਬਾਲ ਵਿਕਾਸ ਵਿਭਾਗ ਆ ਜਿਹੜਾ ਬੀਜੇਪੀ ਕੰਟਰੋਲ ਹੀ ਹੈਗਾ ਚੰਡੀਗੜ੍ਹ ਦੇ ਵਿੱਚ, ਜਿਹੜਾ ਕੇਂਦਰ ਤੇ ਜਿਹਦਾ ਸ਼ਾਸਨ ਆ ਉਹਦਾ ਡਿਊਟੀ ਵੀ ਉਹਦੇ ਕੋਲ ਹੀ ਹੈ, ਤੇ ਉਹ ਉਹਦੀ ਚੇਅਰਪਰਸਨ ਸੀਗੇ ਤੇ ਉਹਨਾਂ ਦੇ ਉੱਪਰ ਦੋਸ਼ ਲੱਗਦੇ ਰਹੇ ਜਿਹੜੇ ਅਕਾਲੀ ਦਲ ਨੇ ਉਹਨਾਂ ਨੂੰ ਅੱਜ ਮੁੱਢਲੀ ਮੈਂਬਰਸ਼ਿਪ ਤੋਂ ਮੁਅੱਤਲ ਕਰ ਦਿੱਤਾ।
ਜੀ
ਉਹਨਾਂ ਕਿਹਾ ਵੀ ਇਹ ਜਿਹੜਾ ਪਾਰਟੀ ਦੀਆਂ ਨੀਤੀਆਂ ਇਹਨਾਂ ਦੀ ਸਾਬੋਤਾਜ ਕਰ ਰਹੇ ਸੀਗੇ ਇਸ ਕਰਕੇ ਉਹਨਾਂ ਨੂੰ ਕੱਢ ਦਿੱਤਾ ਗਿਆ, ਇਹ ਨਾ ਮੁਅੱਤਲ ਕਰ ਦਿੱਤਾ ਗਿਆ। ਇਸੇ ਤਰੀਕੇ ਨਾਲ ਬਠਿੰਡਾ ਦੇ ਵਿੱਚ ਇੱਕ ਭਾਜਪਾ ਆਗੂ ਸੀਗਾ ਜਿਹੜਾ ਉਹਨਾਂ ਦੀ ਪਾਰਟੀ ਦਾ ਪ੍ਰਧਾਨ ਸੀਗਾ, ਉਹਨੇ ਇਹ ਜਿਹੜਾ ਬੀਜੇਪੀ ਛੱਡ ਕੇ ਅੱਜ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਗਿਆ ਤੇ ਅਕਾਲੀ ਦਲ ਨੇ ਉਹਦਾ ਸਵਾਗਤ ਕੀਤਾ ਹੈ ਵੀ ਇਹ ਇਹਨਾਂ ਦੀ ਘਰ ਵਾਪਸੀ ਹੋਈ। ਇਹ ਇਸ ਤਰੀਕੇ ਦੇ ਦੋ ਹੋਰ ਵਰਤਾਰੇ ਨੇ ਇਹਦੇ ਬਾਰੇ ਦੋਨੇ ਹੀ ਮੇਰੇ
ਘਰ ਵਾਪਸੀ ਵਾਲੀ ਜੰਮੂ ਜੀ, ਮੈਂ ਤੁਹਾਡੀ ਗੱਲ ਸੌਰੀ ਟੋਕਦਾ। ਮੈਂ ਹੁਣ ਪਿੱਛੇ ਜੇ ਯਾਦ ਹੋਣਾ ਤੁਹਾਨੂੰ, ਜਦੋਂ ਨਿਤੀਸ਼ ਨੇ ਐਨਡੀਏ ਛੱਡਿਆ ਸੀ ਤੇ ਮਹਾ ਜਿਹੜਾ ਗਠਬੰਧਨ ਉਹਦੇ ਸ਼ਾਮਲ ਹੋਏ ਸੀ, ਤੇ ਬੜੇ ਗੁੱਸੇ ਨਾਲ ਭਰੇ ਹੋਏ ਅਮਿਤ ਸ਼ਾਹ ਜੀ ਕਹਿੰਦੇ ਸੀ ਬਈ ਯਾਦ ਰੱਖੇ ਨਿਤੀਸ਼, ਅੱਜ ਤੋਂ ਸਾਡੇ ਦਰਵਾਜ਼ੇ ਸਦਾ ਲਈ ਬੰਦ ਹੋ ਗਏ। ਪਰ ਹੁਣ ਪਤਾ ਲੱਗਿਆ ਬਈ ਦਰਵਾਜ਼ੇ ਤਾਂ ਲਾਹ ਕੇ ਹੀ ਰੱਖਤੇ, ਬੰਦ ਕਰਦੇ ਹੀ ਨਹੀਂ, ਹੁਣ ਤਾਂ ਖੁੱਲ੍ਹਾ ਹੀ ਆ। ਅੱਗੇ ਤਾਂ ਖੜਕਾਉਣਾ ਪੈਂਦਾ ਸੀ ਦਰਵਾਜ਼ਾ ਖੁਲਵਾਉਣ ਵਾਸਤੇ, ਹੁਣ ਤਾਂ ਖੜਕਾਉਣਾ ਵੀ ਨਹੀਂ ਪੈਂਦਾ, ਸਿੱਧੇ ਹੀ ਆ ਜਾਂਦੇ ਨੇ, ਸਿੱਧੇ ਹੀ ਨਿਕਲ ਜਾਂਦੇ ਨੇ। ਇੰਨਾ ਸੌਖਾ ਕਰਤਾ ਕੰਮ, ਦਰਵਾਜ਼ਾ ਹੀ ਲਾਹ ਕੇ ਰੱਖਤਾ। ਉਹ ਕਹਿੰਦੇ ਹੁੰਦੇ ਸੀ ਨਾ ਬਈ ਜਾਰੀ ਲੱਗੀ ਤੋਂ ਲਵਾ ਤੇ ਤਖਤੇ ਤੇ ਟੁੱਟੀ ਤੋਂ ਚੁਗਾਠ ਪੱਟਤੀ, ਹੁਣ ਤਾਂ ਚੁਗਾਠਾਂ ਹੀ ਪੱਟਤੀਆਂ।
ਸੋ ਇਸ ਤੋਂ ਅੱਗੇ ਵਧਦੇ ਤਾਂ ਵਰਤਾਰਾ ਮੇਰਾ ਖਿਆਲ ਚੋਣਾਂ ਖਤਮ ਹੋਣ ਤੋਂ ਬਾਅਦ ਵੀ ਚੱਲਦਾ ਹੀ ਰਹੇਗਾ ਜਿਸ ਕਿਸਮ ਦਾ ਹਾਂਜੀ, ਤੇ ਇਸ ਤੋਂ ਅੱਗੇ ਵਧਦੇ ਹਾਂ ਕਿ ਕਿਸਾਨਾਂ ਨੇ ਜਿਹੜਾ ਅਜੇ ਵੀ ਜਿਹੜਾ ਪੰਜਾਬ ਦੇ ਵਿੱਚ ਭਾਵੇਂ ਕਿ ਬੀਜੇਪੀ ਨੇ ਇੱਕ ਦਿਨ ਪਹਿਲਾਂ ਹੀ ਜਿਹੜੇ ਚੋਣ ਕਮਿਸ਼ਨ ਨੂੰ ਮਿਲ ਕੇ ਸ਼ਿਕਾਇਤ ਕੀਤੀ ਸੀਗੀ ਕਿ ਸਾਨੂੰ ਜਿਹੜਾ ਚੋਣ ਪ੍ਰਚਾਰ ਕਰਨ ਨਹੀਂ ਦਿੱਤਾ ਜਾਂਦਾ, ਲਾਅ ਐਂਡ ਆਰਡਰ the situation ਬੜੀ ਮਾੜੀ ਹੈ, ਤੇ ਉਸੇ ਮੁਤਾਬਕ ਜਿਹੜੀ ਆ ਚੋਣ ਕਮਿਸ਼ਨ ਨੇ ਜਿਹੜਾ ਉਹ ਪੰਜਾਬ ਦੇ ਡੀਜੀਪੀ ਤੋਂ ਰਿਪੋਰਟ ਮੰਗ ਲਈ ਸੀ।
ਬਾਅਦ ਵੀ ਰਹੇਗਾ, ਬਾਅਦ ਵੀ ਰਹੇਗਾ।
ਉਹਨੇ ਕਿਹਾ ਵੀ ਜਿਹੜੀਆਂ ਜਾਰੀ ਗਾਈਡਲਾਈਨਾਂ ਨੇ ਉਹਨਾਂ ਦੇ ਮੁਤਾਬਕ ਅਸੀਂ ਸੁਰੱਖਿਆ ਦੇਵਾਂਗੇ, ਪਰ ਮੇਰਾ ਖਿਆਲ ਇੰਨੀ ਵਿਆਪਕ ਸੁਰੱਖਿਆ ਦੇਣੀ ਸੰਭਵ ਨਹੀਂ ਜਾਪਦੀ। ਤੇ ਜਿਹੜਾ ਕਿਸਾਨਾਂ ਦਾ ਰੋਸ ਆ, ਬੀਜੇਪੀ ਦੇ ਉਮੀਦਵਾਰਾਂ ਨੂੰ ਅੱਜ ਵੀ ਸਾਹਮਣਾ ਕਰਨਾ ਪੈ ਰਿਹਾ। ਜਿਹੜਾ ਲੁਧਿਆਣੇ ਦੇ ਵਿੱਚ ਅੱਜ ਜਿਹੜੇ ਰਵਨੀਤ ਬਿੱਟੂ ਆ, ਜਦੋਂ ਪਿੰਡਾਂ 'ਚ ਪ੍ਰਚਾਰ ਲਈ ਗਏ ਤਾਂ ਉੱਥੋਂ ਉਹਨਾਂ ਨੂੰ ਵਾਪਸ ਮੁੜਨਾ ਪਿਆ। ਕੀ ਇਹ ਮਾਮਲਾ ਸਾਰਾ? ਹੋਰ ਥਾਵਾਂ ਦੇ ਉੱਪਰ ਵੀ ਜਿਵੇਂ ਫਰੀਦਕੋਟ ਹੈ, ਪਟਿਆਲਾ ਹੈ, ਹੋਰ ਥਾਵਾਂ ਦੇ ਉੱਪਰ ਸਾਰੇ ਪਾਸੇ ਇਸੇ ਤਰੀਕੇ ਦਾ ਹੀ ਹੈ ਕਿ ਬੀਜੇਪੀ ਦੇ ਨਾਲ ਨਾਲ ਕੁਝ ਥਾਵਾਂ ਦੇ ਉੱਪਰ ਆਮ ਆਦਮੀ ਪਾਰਟੀ ਦੇ ਜਿਹੜੇ ਉਮੀਦਵਾਰ ਉਹਨਾਂ ਨੂੰ ਵੀ ਸਵਾਲ ਜਵਾਬ ਹੋਣ ਲੱਗੇ ਆ।
ਬਿਲਕੁਲ ਜੰਮੂ ਜੀ, ਇਹ ਜਿਹੜੀ ਘਟਨਾ ਅੱਜ ਵਾਲੀ ਵਾਪਰੀ ਆ, ਇਹ ਮੁਕੰਦਪੁਰ ਪਿੰਡ ਹੈ, ਡੇਹਲੋਂ ਦੇ ਲਾਗੇ ਜਾਂ ਕਿਲ੍ਹਾ ਰਾਏਪੁਰ ਦੇ ਲਾਗੇ ਕਹਿ ਸਕਦੇ ਹਾਂ, ਉਸ ਹਲਕੇ ਦੇ ਵਿੱਚ ਪੈਂਦਾ। ਉੱਥੇ ਰਵਨੀਤ ਬਿੱਟੂ ਜੀ ਆਪਣੇ ਇੱਕ ਸਮਰਥਕ ਦੇ ਘਰੇ ਬਕਾਇਦਾ ਟੈਂਟ ਟੁੰਟ ਲਾ ਕੇ ਉੱਥੇ ਹੀ ਲੋਕਾਂ ਦਾ ਇਕੱਠ ਉਹਨਾਂ ਨੇ ਬੁਲਾਇਆ ਹੋਇਆ ਸੀਗਾ। ਕੋਈ ਸਾਂਝੀ ਥਾਂ ਜਾਂ ਕਿਸੇ ਸੱਥ 'ਚ ਉੱਥੇ ਉਹਨਾਂ ਦਾ ਪ੍ਰੋਗਰਾਮ ਹੈ ਨਹੀਂ ਸੀ, ਨਾ ਹੀ ਕੋਈ ਪਿੰਡ ਦੇ ਵਿੱਚ ਗੇੜਾ ਦੇਣ ਦਾ ਪ੍ਰੋਗਰਾਮ ਸੀਗਾ। ਪਰ ਜਦੋਂ ਕਿਸਾਨਾਂ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਫੌਰੀ ਤੌਰ ਤੇ ਉੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵਾਲਿਆਂ ਦਾ ਚੰਗਾ ਅਸਰ ਰਸੂਖ ਹੈਗਾ ਤੇ ਜਮਹੂਰੀ ਕਿਸਾਨ ਸਭਾ ਦੇ ਜਿਹੜੇ ਆਗੂ ਨੇ ਉਹਨਾਂ ਨੇ ਰਲ ਕੇ ਇੱਕਦਮ ਘੇਰਾ ਪਾ ਲਿਆ। ਜਿਹੜੀ ਗੱਲ ਤੁਸੀਂ ਕਹੀ ਆ ਵੀ ਡੀਜੀਪੀ ਤੋਂ ਰਿਪੋਰਟ ਮੰਗੀ ਆ, ਮੈਨੂੰ ਜੋ ਜਾਪਦਾ ਹੈ, ਮੇਰੀ ਆਪਣੀ ਸਮਝ ਹੈ ਵੀ ਕਿਸਾਨ ਜਥੇਬੰਦੀਆਂ ਦੇ ਕੁਝ
ਨਹੀਂ, ਰਿਪੋਰਟ ਮੰਗੀ ਸੀ, ਰਿਪੋਰਟ ਉਹਨਾਂ ਦੇ ਦੇਤੀ, ਡੀਜੀਪੀ ਨੇ ਕਹਿਤਾ ਵੀ
ਦੇਤੀ ਆ, ਹਾਂ ਦੇਤੀ ਆ, ਦੇ ਦਿੱਤੀ ਆ, ਤੇ ਉਹਦੇ ਚ ਉਹਨਾਂ ਨੇ ਭਰੋਸਾ ਵੀ ਦਿੱਤਾ ਵੀ ਹਾਂ ਅਸੀਂ ਜਿਹੜੀਆਂ ਚੋਣ ਕਮਿਸ਼ਨ ਦੇ ਗਾਈਡਲਾਈਨਸ ਨੇ ਕੋਡ ਆਫ ਕੰਡਕਟ ਹੈ, ਉਹਦੇ ਮੁਤਾਬਕ ਅਸੀਂ ਸੁਰੱਖਿਆ ਦੇਵਾਂਗੇ। ਪਰ ਮੈਨੂੰ ਜਿੰਨਾ ਕੁ ਪਤਾ ਲੱਗਿਆ, ਕਿਉਂਕਿ ਦੇਖੋ ਰਾਜਨੀਤੀ ਨੂੰ ਆਪਾਂ ਬੜਾ ਨੇੜਿਓਂ ਦੇਖਿਆ, ਮੈਨੂੰ ਇਹ ਲੱਗਦਾ ਵੀ ਕਿਸਾਨ ਆਗੂ ਜਿਹੜੇ ਨੇ ਉਹ ਪੁਲਿਸ ਦੇ ਵੱਡੇ ਅਧਿਕਾਰੀਆਂ ਦੇ ਵੀ ਟੱਚ ਵਿੱਚ ਹੈਗੇ ਨੇ, ਤੇ ਮੈਨੂੰ ਐਂ ਲੱਗਦਾ ਵੀ ਇਹਨਾਂ ਨੇ ਇੱਕ ਅੰਡਰਸਟੈਂਡਿੰਗ ਬਣਾ ਲਈ ਹੈ। ਭਾਵੇਂ ਇਹ ਓਪਨ ਨਹੀਂ ਹੈ ਗੱਲ, ਪਰ ਮੈਨੂੰ ਜਾਪਦਾ ਅੱਜ ਵਾਲੀ ਗੱਲ ਤੋਂ ਮੈਨੂੰ ਇਹ ਮਹਿਸੂਸ ਹੋਇਆ ਵੀ ਇਹਨਾਂ ਨੇ ਅੰਡਰਸਟੈਂਡਿੰਗ ਇਹ ਬਣਾ ਲਈ ਆ ਵੀ ਕਿਸਾਨ ਵਿਰੋਧ ਕਰਨਗੇ, ਪੁਲਿਸ ਉਹਨਾਂ ਦੇ ਖਿਲਾਫ ਕੋਈ ਸਖਤੀ ਨਹੀਂ ਦਿਖਾਊਗੀ, ਪੁਲਿਸ ਵਿਚਾਲੇ ਇੱਕ ਮਤਲਬ ਆ ਜਿਹਨੂੰ ਕਹਿੰਦੇ ਦੀਵਾਰ ਬਣ ਕੇ ਖੜੀ ਰਹੂਗੀ, ਉਧਰ ਜਿਹੜਾ ਉਮੀਦਵਾਰ ਆ ਉਹਨੂੰ ਵੀ ਕਹਿਣਗੇ ਵੀ ਭਾਈ ਬਾਹਰ ਖਤਰਾ ਵਾ, ਅੱਗੇ ਨਾ ਵਧ, ਤੇ ਇਧਰ ਕਿਸਾਨਾਂ ਨੂੰ ਵੀ ਕਹਿਣਗੇ ਵੀ ਭਾਈ ਉਹ ਅਗਲਾ ਆਪਦੇ ਘਰੇ ਬੈਠਾ ਵਾ ਜਾਂ ਕਿਸੇ ਦੇ ਘਰ ਦੇ ਅੰਦਰ ਮੀਟਿੰਗ ਕਰਦਾ ਵਾ, ਤੁਸੀਂ ਉੱਥੇ ਨਾ ਜਾਓ। ਮਤਲਬ ਇੰਨਾ ਮੈਨੂੰ ਲੱਗਦਾ ਇਹਨਾਂ ਨੇ ਅੰਡਰਸਟੈਂਡਿੰਗ ਆਪਸ ਵਿੱਚ ਹੀ ਬਣਾ ਲਈ ਆ। ਤੇ ਅੱਜ ਉਹ ਅੰਦਰ ਆਪਦਾ ਪ੍ਰੋਗਰਾਮ ਕਰ ਰਹੇ ਸੀ ਤੇ ਬਾਹਰੋਂ ਕਿਸਾਨਾਂ ਨੇ ਬਹੁਤ ਜ਼ੋਰਦਾਰ ਨਾਅਰੇਬਾਜ਼ੀ ਕੀਤੀ, ਵਾਪਸ ਜਾਓ ਦੇ ਨਾਅਰੇ ਲਾਏ ਤੇ ਕਾਤਲ ਬੀਜੇਪੀ ਮੁਰਦਾਬਾਦ ਜਾਂ ਹੋਰ ਇਸ ਤਰ੍ਹਾਂ ਦੇ ਕਈ ਐਸੇ ਨਾਅਰੇ ਲਾਏ ਜਿਨ੍ਹਾਂ ਨੂੰ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਲਈ ਕਹਿਣਾ ਵੀ ਮੁਸ਼ਕਲ ਲੱਗਦਾ ਵਾ।
ਹਾਂਜੀ ਹਾਂਜੀ ਹਾਂਜੀ।
ਬੜੇ ਸਖਤ ਸਖਤ ਸ਼ਬਦਾਂ ਦੇ ਵਿੱਚ ਉਹਨਾਂ ਨੇ ਕਿਹਾ ਤੇ ਅਲਟੀਮੇਟਲੀ Ravneet Bittu ਜੀ ਨੂੰ ਉੱਥੋਂ ਜਾਣਾ ਪੈ ਗਿਆ ਤੇ ਪੁਲਿਸ ਨੇ ਮੁਸਤੈਦੀ ਨਾਲ ਕੋਈ ਟਕਰਾਅ ਹੋਣ ਤੋਂ ਰੋਕ ਲਿਆ। ਇਹੋ ਜਿਹੀਆਂ ਘਟਨਾਵਾਂ ਹੋਰਾਂ ਪਾਸਿਆਂ ਤੋਂ ਵੀ ਸਾਹਮਣੇ ਆ ਰਹੀਆਂ ਨੇ। ਜੰਮੂ ਜੀ, ਮੈਨੂੰ ਐਂ ਲੱਗਦਾ ਵੀ ਤੀਜੇ ਗੇੜ ਤੱਕ ਆਉਂਦੇ ਆਉਂਦੇ ਜਿਹੜਾ ਐਨਡੀਏ ਦਾ ਸੁਪਨਾ ਸੀ ਜਾਂ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਇੱਕ ਸਮਝ ਲਓ ਵੀ ਉਹਨਾਂ ਨੇ ਨਿਸ਼ਾਨਾ ਬਣਾਇਆ ਸੀ, ਆਪਣਾ ਟਾਰਗੇਟ ਮਿੱਥਿਆ ਸੀ, ਅਬ ਕੀ ਬਾਰ 400 ਪਾਰ, ਮੈਨੂੰ ਐਂ ਲੱਗਦਾ ਵੀ ਹੁਣ ਤਾਂ ਪਿਛਲੇ ਮੈਂ ਕਿੰਨੀਆਂ ਹੀ ਰੈਲੀਆਂ ਸੁਣ ਲਈਆਂ, ਕਿੰਨੇ ਚੋਣ ਜਲਸੇ ਸੁਣ ਲਏ, ਭਾਜਪਾ ਦੇ ਸਾਰੇ ਵੱਡੇ ਲੀਡਰ ਜਿੰਨੇ ਵੀ ਨੇ, ਮੋਦੀ ਜੀ ਤੋਂ ਲੈ ਕੇ ਅਮਿਤ ਸ਼ਾਹ ਜੀ, ਜੇਪੀ ਨੱਡਾ ਜੀ, ਰਾਜਨਾਥ ਸਿੰਘ ਜੀ, ਹੋਰ ਵੀ ਜਿੰਨੇ ਵੱਡੇ ਆਗੂ ਨੇ, ਮੈਂ ਹੁਣ ਕਿਸੇ ਦੇ ਮੂੰਹੋਂ ਨਹੀਂ ਸੁਣਿਆ 400 ਪਾਰ। ਮੈਨੂੰ ਲੱਗਦਾ ਵੀ ਉਹਨਾਂ ਨੂੰ ਵੀ ਇਸ ਗੱਲ ਦਾ ਸ਼ਾਇਦ ਪਤਾ ਲੱਗ ਹੀ ਗਿਆ ਵੀ 400 ਪਾਰ ਵਾਲੀ ਗੱਲ ਜਿਹੜੀ ਉਹ ਨਿਬੜ ਲਈ ਹੈ। ਤੇ ਪੰਜਾਬ ਦੇ ਵਿੱਚ ਵੀ ਤੇ ਜਿਹੜਾ ਉੱਤਰੀ ਭਾਰਤ ਦੇ, ਕਿਉਂਕਿ ਪੰਜਾਬ 'ਚ ਸਾਰੀਆਂ ਸੀਟਾਂ ਦੀ ਚੋਣ ਆਖਰ 'ਚ ਹੋਣੀ ਹੈ, ਹਰਿਆਣੇ ਦੇ ਵਿੱਚ ਵੀ ਸਾਡਾ ਗੁਆਂਢੀ ਸੂਬਾ, ਹਾਂਜੀ, ਤੇ ਹਰਿਆਣਾ ਵੀ ਦੇਰੀ ਨਾਲ ਚੋਣਾਂ ਦੇ ਉਹ ਲਿਸਟ ਦੇ ਵਿੱਚ ਸ਼ਾਮਲ ਹੈ।
ਆ ਪਹਿਲੀ ਜੂਨ ਨੂੰ ਵੋਟਾਂ ਪੈਣੀਆਂ। ਹਰਿਆਣੇ 'ਚ ਛੇਵੇਂ ਗੇੜ 'ਚ ਪੈ ਜਾਣੀ ਹੈ।
ਹਾਂ, ਮਤਲਬ ਉਹ ਵੀ ਆਖਰ 'ਚ ਚਲਿਆ ਗਿਆ।
ਹਾਂਜੀ।
ਤੇ ਮੈਨੂੰ ਐਂ ਲੱਗਦਾ ਵੀ ਜਿਹੜਾ ਇਹ ਉਮੀਦ ਕਰਦੇ ਸੀ ਵੀ ਉਹ ਉਮੀਦ ਇੱਥੋਂ ਵੀ ਟੁੱਟਦੀ ਜਾਂਦੀ ਹੈ। ਪਿੱਛੋਂ ਜਿੱਥੋਂ 10 ਸੀਟਾਂ ਮਿਲਣ ਦੀ ਸੰਭਾਵਨਾ ਪ੍ਰਗਟ ਕੀਤੀ ਗਈ ਸੀ ਹਰਿਆਣੇ ਦੇ ਵਿੱਚ, ਪਿਛਲੀ ਵਾਰੀ 10 ਮਿਲੀਆਂ ਵੀ ਨੇ, ਪਰ ਇਸ ਵਾਰ ਹਾਲਾਤ ਬਹੁਤ ਪਤਲੇ ਹੋ ਗਏ। ਤੇ ਆਹ ਜਿਹੜੀਆਂ ਹੁਣੇ ਦਲ ਬਦਲੀ ਹੋਈ, ਇਹਨੂੰ ਚਲੋ ਦਲ ਬਦਲੀ ਨਹੀਂ ਕਹਿ ਸਕਦੇ, ਆਜ਼ਾਦ ਉਮੀਦਵਾਰ ਨੇ, ਉਹ ਖੁੱਲੇ ਆਜ਼ਾਦ ਪੰਛੀ ਨੇ, ਕਿਸੇ ਵੀ ਟਾਹਣੀ ਤੇ ਜਾ ਕੇ ਬਹਿ ਜਾਣ, ਉਹਨਾਂ ਨੂੰ ਕਿਹੜਾ ਕੋਈ ਰੋਕਦਾ ਵਾ, ਉਹਨਾਂ ਦੇ ਉੱਤੇ ਤਾਂ ਦਲ ਬਦਲੀ ਕਾਨੂੰਨ ਵੀ ਲਾਗੂ ਨਹੀਂ ਹੁੰਦਾ। ਉਹ ਤਿੰਨਾਂ ਨੇ ਜਦੋਂ ਆਲਣਾ ਬਦਲ ਲਿਆ, ਉਹ ਦੂਜੇ ਨਾਲ ਦੇ ਆਲਣੇ 'ਚ ਜਾ ਕੇ ਬਹਿ ਗਏ, ਨਵੇਂ ਆਂਡੇ ਕੱਢਣ ਲੱਗ ਗਏ ਉੱਥੇ, ਤਾਂ ਉੱਥੋਂ ਹੁਣ ਐਂ ਲੱਗਣ ਲੱਗ ਗਿਆ ਵੀ ਕੰਮ ਖਰਾਬ ਹੈ।
ਤਾਂ ਉਹਦੇ ਕਰਕੇ ਇਹ ਜਿਹੜਾ ਬਾਰ-ਬਾਰ ਕਿਸਾਨਾਂ ਵੱਲੋਂ, ਇਹ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਹਰਿਆਣੇ ਦੇ ਵਿੱਚ ਤਾਂ ਕਈ ਥਾਵਾਂ ਦੇ ਉੱਤੇ ਜੰਮੂ ਜੀ ਭੰਨ ਤੋੜ ਵੀ ਹੋਈ ਆ, ਗੱਡੀਆਂ ਦੇ ਸ਼ੀਸ਼ੇ ਤੱਕ ਭੰਨੇ ਗਏ ਜਾਂ ਹੋਰ ਕੀਤੇ ਗਏ।
ਹਾਂਜੀ। ਅੱਛਾ, ਇੱਕ ਗੱਲ ਇਹ ਤੋਂ ਹਟ ਕੇ ਆ ਵੀ ਰਵਨੀਤ ਬਿੱਟੂ ਬਾਰੇ ਅਸੀਂ ਗੱਲ ਕਰ ਰਹੇ, ਉਹਦੀ ਉਮੀਦਵਾਰੀ ਬਦਲਣ ਬਾਰੇ ਵੀ ਚਰਚਾ ਹੈ।
ਹਾਂ, ਬਿਲਕੁਲ ਚੱਲੀ ਆ ਜੀ ਚਰਚਾ, ਇਹ ਚਰਚਾ ਚੱਲੀ ਆ। ਹਾਲਾਂਕਿ ਇਹਦੀ ਭਗਵੰਤ ਮਾਨ ਨੇ ਤਾਂ ਬੜੇ ਜ਼ੋਰ ਨਾਲ ਇਹ ਗੱਲ ਕਹੀ, ਬਲਕਿ ਜਿੱਦੇ ਇੱਕ ਜਗਰਾਤੇ ਦੇ ਵਿੱਚ ਰਾਤ ਨੂੰ ਰਾਜਾ ਵੜਿੰਗ ਦੀਆਂ ਤੇ ਬਿੱਟੂ ਦੀਆਂ ਜੱਫੀਆਂ ਪਈਆਂ, ਉਹਨਾਂ ਨੇ ਇੱਕ ਦੂਜੇ ਦੇ ਨਾਲ ਗਲੇ ਮਿਲੇ ਨੇ, ਉਹ ਗਲੇ ਮਿਲਣ ਤੋਂ ਬਾਅਦ ਪਤਾ ਲੱਗਿਆ। ਔਰ ਅੰਦਰ ਖਾਤੇ ਇਹ ਵੀ ਗੱਲ ਮੈਨੂੰ ਇੱਕ ਪੁਰਾਣੇ ਕਾਂਗਰਸੀ ਜਿਹੜੇ ਬਿੱਟੂ ਦੇ ਬੜੇ ਨੇੜੇ ਸੀਗੇ, ਮੈਂ ਨਾਂ ਨਹੀਂ ਲਵਾਂਗਾ, ਉਹਨਾਂ ਨੇ ਇਹ ਵੀ ਕਿਹਾ ਵੀ ਸ਼ਾਇਦ ਬਿੱਟੂ ਨੇ ਵੀ ਹੁਣ ਉੱਪਰ ਵਾਲਿਆਂ ਨੂੰ ਇਹ ਗੱਲ ਕਹਿਤੀ ਆ ਵੀ ਜੇ ਕੈਂਡੀਡੇਟ ਬਦਲ ਲਓਗੇ ਤਾਂ ਮੈਨੂੰ ਕੋਈ ਬੜਾ ਫਰਕ ਨਹੀਂ ਪੈਂਦਾ, ਮੈਂ ਹੁਣ ਬੀਜੇਪੀ ਦੇ ਨਾਲ ਖੜਾ ਵਾਂ ਤੇ ਖੜਾ ਰਹੂੰਗਾ। ਤੇ ਇਹ ਹੁਣ ਇਹਦੇ 'ਚ ਕਿੰਨੀ ਸੱਚਾਈ ਆ ਮੈਂ ਨਹੀਂ ਕਹਿ ਸਕਦਾ, ਪਰ ਇਹ ਗੱਲ ਪਤਾ ਲੱਗੀ ਆ ਵੀ ਉਹਨਾਂ ਦੇ ਨੇੜਲੇ ਜਿਹੜੇ ਖੇਤਰ ਆ ਉੱਥੇ ਵੀ ਇਹ ਕਨਸੋਹਾਂ ਚੱਲ ਪਈਆਂ ਨੇ ਜੀ।
ਸੋ ਪੰਜਾਬ ਦਾ ਜਿਹੜਾ ਉਹ ਸਮੁੱਚਾ ਵਾਤਾਵਰਨ ਆ, ਉਹ ਕਿੱਧਰ ਕੀ ਸੰਕੇਤ ਕਰਦਾ ਵੀ ਜਿਹੜੇ ਚੋਣ ਹੈ ਇਹ ਕਿੱਧਰ ਨੂੰ ਜਾਏਗੀ?
ਜੰਮੂ ਜੀ, ਕੱਲ ਉਮੀਦ ਪ੍ਰਗਟ ਕੀਤੀ ਜਾ ਰਹੀ ਸੀ ਕਈ, ਹਾਂਜੀ, ਕਈ ਸੀਨੀਅਰ ਪੱਤਰਕਾਰਾਂ ਨੇ ਵੀ ਗੱਲ ਚਲਾਈ ਸੀ ਇਹ, ਮਤਲਬ ਜਿਹੜੇ ਵੱਡੇ ਕੌਮੀ ਪੱਧਰ ਦੇ ਪੱਤਰਕਾਰ ਨੇ ਉਹਨਾਂ ਨੇ ਵੀ ਕੇਜਰੀਵਾਲ ਦੀ ਸ਼ਾਇਦ ਜ਼ਮਾਨਤ ਦੀ ਸੰਭਾਵਨਾ ਬਣਦੀ ਜਾ ਰਹੀ ਸੀ।
ਸੰਖੇਪ ਦੇ ਵਿੱਚ।
ਤੇ ਇਹ ਵੀ ਪਤਾ ਲੱਗਿਆ ਸੀ ਵੀ ਉੱਪਰਲੇ ਪੱਧਰ ਦੇ ਉੱਤੇ ਕਾਫੀ,
ਚਲੋ ਉਹ ਜਿਹੜੀ ਸੰਭਾਵਨਾ ਉਹ ਤਾਂ ਕੱਲ ਨੂੰ ਫੇਰ ਸੁਣਵਾਈ ਹੋਏਗੀ, ਉਦੋਂ ਪਤਾ ਲੱਗੇਗਾ ਵੀ ਕੀ ਬਣਦਾ।
ਨਹੀਂ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਉਹ ਇਹ ਆ ਵੀ ਜਿਹੜਾ ਪਤਾ ਇਹ ਲੱਗਿਆ ਸੀ ਵੀ ਕੇਜਰੀਵਾਲ ਜੇ ਬਾਹਰ ਆਉਂਦੇ ਨੇ ਤਾਂ ਪੰਜਾਬ ਬਾਰੇ ਵੱਡੇ ਆਗੂ ਮੁੜ ਕੇ ਬੈਠ ਸਕਦੇ ਨੇ ਇਕੱਠੇ ਹੋ ਕੇ, ਤੇ ਇਹ ਕੋਈ ਲੈਣ ਦੇਣ ਕਰਕੇ ਜਿਹੜੀਆਂ ਸੀਟਾਂ ਨੇ ਕੋਈ ਛੱਡ ਛਡਾ ਜਾਂ ਜੋ ਵੀ ਕਰਨਾ ਜਾਂ ਘੱਟ ਪ੍ਰਚਾਰ ਕਰਨਾ ਜਾਂ ਉਹਨਾਂ ਲਈ ਥੋੜਾ ਜਿਹਾ ਰਸਤਾ ਖੁੱਲ੍ਹਾ ਛੱਡ ਦੇਣਾ, ਮਤਲਬ ਇਸ ਤਰ੍ਹਾਂ ਦੀ ਕੋਈ ਜਿਹੜੀ ਗਿਵ ਐਂਡ ਟੇਕ ਵਾਲੀ ਗੱਲ ਜੇ ਚੱਲ ਪਈ ਤਾਂ ਫੇਰ ਜਿਹੜੀਆਂ ਸੰਭਾਵਨਾਵਾਂ ਨੇ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੀਆਂ ਵੱਧ ਜਾਣਗੀਆਂ। ਹੁਣ ਵੀ ਜੋ ਰੁੱਖ ਦਿਖਾਈ ਦਿੰਦਾ, ਕਿਉਂਕਿ ਜਿਸ ਢੰਗ ਨਾਲ ਬੀਬਾ ਹਰਸਿਮਰਤ ਨੂੰ ਵੀ ਕਾਫੀ ਕਠਿਨਾਈਆਂ ਦਾ ਸਾਹਮਣਾ ਕਰਨਾ ਪੈ ਰਿਹਾ, ਉੱਥੋਂ ਇਹ ਲੱਗਦਾ ਵੀ ਭਾਰਤੀ ਜਨਤਾ ਪਾਰਟੀ ਦਾ ਤਾਂ ਖਾਤਾ ਖੁੱਲਣ ਦੀ ਮੈਨੂੰ ਕਿਤੋਂ ਉਮੀਦ ਦਿਖਾਈ ਨਹੀਂ ਦਿੰਦੀ ਹੈ। ਬਿੱਟੂ ਤੋਂ ਮਾੜੀ ਮੋਟੀ ਝਾਕ ਉਹਨਾਂ ਨੂੰ ਹੋਈ ਸੀ, ਉਹ ਮੈਨੂੰ ਲੱਗਦਾ ਲਗਭਗ ਉਹਨਾਂ ਦੀ ਖਤਮ ਹੋ ਗਈ ਆ। ਜੇ ਗੁਰਦਾਸਪੁਰ ਵਾਲੀ ਗੱਲ ਕਰੋ ਉਹ ਨੇੜੇ ਤੇੜੇ ਵੀ ਹੈ ਨਹੀਂ, ਹੁਸ਼ਿਆਰਪੁਰ ਵਾਲੀ ਗੱਲ ਨੇੜੇ ਤੇੜੇ ਵੀ ਹੈ ਨਹੀਂ, ਜਲੰਧਰ ਕੁਛ ਨਹੀਂ ਬਣਨਾ। ਤਾਂ ਇਹ ਮਤਲਬ ਮੈਨੂੰ ਇਹ ਲੱਗਦਾ ਵੀ ਉਹਨਾਂ ਦੀ ਤਾਂ ਉਮੀਦ ਟੁੱਟ ਗਈ ਆ, ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਜਾਂ ਦੋ ਸੀਟਾਂ ਦੇ ਉੱਤੇ ਉਹ ਆਸ ਲਾਈ ਬੈਠੇ ਸੀ, ਉਹਦੇ ਚ ਜਿਵੇਂ ਬਲਟੋਹਾ ਸਾਹਿਬ ਨੂੰ ਜਿਹੜਾ ਖੜਾ ਕੀਤਾ ਉਹ ਵੀ, ਹਾਂ, ਖਡੂਰ ਸਾਹਿਬ ਵਾਲੀ, ਉਹ ਮੈਨੂੰ ਲੱਗਦਾ ਵੀ ਉਹ ਵੀ ਡਾਵਾਂਡੋਲ ਹੋ ਗਈ ਗੱਲ, ਕਿਉਂਕਿ ਜਦੋਂ ਡਿਬਰੂਗੜ੍ਹ ਵਾਲੇ ਸੱਜਣ ਇੱਧਰ ਨੂੰ ਉਹਨਾਂ ਨੇ ਸ਼ੁਰੂ ਕਰ ਲਿਆ ਆਪਣਾ ਰੁੱਖ, ਤਾਂ ਇਹ ਉਹਨਾਂ ਲਈ ਸਮੱਸਿਆ ਖੜੀ ਹੋਊਗੀ।
ਖਡੂਰ ਸਾਹਿਬ।
ਤੇ ਬੀਬਾ ਹਰਸਿਮਰਤ ਵਾਲੀ ਸੀਟ ਵੀ ਜਿਹੜੀ ਆ, ਉਹਦੇ ਉੱਤੇ ਵੀ ਕਾਫੀ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਤੇ ਜੇ ਇਹ ਹਾਲਾਤ ਬਣ ਗਏ ਤਾਂ ਮੈਨੂੰ ਤਾਂ ਐਂ ਲੱਗੀ ਜਾਂਦਾ ਵੀ ਸ਼ਾਇਦ ਪੰਜਾਬ ਸਾਰਾ ਐਨਡੀਏ ਦੇ ਖਾਤੇ 'ਚ ਹੀ ਨਾ ਚਲੇ, ਸੌਰੀ, ਇੰਡੀਆ ਦੇ ਖਾਤੇ 'ਚ ਨਾ ਚੱਲ ਜਾਵੇ।
ਸੋ ਦੇਖਦੇ ਹਾਂ, ਮੇਰਾ ਖਿਆਲ ਅਜੇ ਸਮਾਂ ਹੈ, ਪੰਜਾਬ ਦੇ ਵਿੱਚ ਨੋਮੀਨੇਸ਼ਨ ਸ਼ੁਰੂ ਹੋ ਗਈਆਂ ਹੋਣੀਆਂ ਅਜੇ, ਤੇ ਉਹਦੇ ਨਾਲ ਵਿਡਰਾਵਲ ਵੀ ਹੋਣੀ, 4-5 ਦਿਨ ਦਾ ਸਮਾਂ ਹੈਗਾ। ਉਸ ਤੋਂ ਬਾਅਦ ਜਿਹੜਾ ਮੈਦਾਨ ਪੂਰੀ ਤਰ੍ਹਾਂ ਭਖਣਾ, ਉਸ ਸਮੇਂ ਜਿਹੜੀ ਗੱਲ ਮੈਨੂੰ ਲੱਗਦਾ ਜ਼ਿਆਦਾ ਸਾਫ਼ ਹੋਏਗੀ। ਤੇ ਇਹ ਜਿਹੜਾ ਮਤਲਬ ਇਹਨਾਂ ਦੋਨਾਂ ਦੀ ਨੇੜਤਾ ਹੋਣ ਦੇ ਅੱਜ, ਕਿਉਂਕਿ ਉਮੀਦਵਾਰ ਮੈਦਾਨ 'ਚ ਆ ਗਏ ਹੈ, ਸਿਆਸਤ ਦੇ ਵਿੱਚ ਕਿਹਾ ਤਾਂ ਕੋਈ ਇਹ ਨਹੀਂ ਕਿਹਾ ਜਾ ਸਕਦਾ ਵੀ ਇਹ ਗੱਲ ਵਾਪਰ ਨਹੀਂ ਸਕਦੀ, ਸਿਆਸਤ ਦੇ ਵਿੱਚ ਕੁਝ ਵਾਪਰ ਸਕਦਾ, ਪਰ ਲੱਗਦਾ ਹੈ ਕਿ ਜਿਹੜੀ ਲਾਈਨ ਅਪ ਹੋ ਰਹੀ ਹੈ ਇਹਦੇ ਵਿੱਚ ਪਿੱਛੇ ਆਉਣਾ ਮੈਨੂੰ ਲੱਗਦਾ ਥੋੜਾ ਔਖਾ ਹੋਏਗਾ, ਪਰ ਕੁਝ ਵੀ ਹੋ ਸਕਦਾ।
ਹੈ ਤਾਂ ਮੁਸ਼ਕਲ ਹੈ, ਪਰ ਜਿਵੇਂ ਤੁਸੀਂ ਕਿਹਾ ਵੀ ਇੱਥੇ ਕਿਸੇ ਵੀ ਸੰਭਾਵਨਾ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਰਾਜਨੀਤੀ ਆ ਤੇ ਰਾਜਨੀਤੀ ਵੀ ਅਜੋਕੀ ਰਾਜਨੀਤੀ ਹੈ।
ਇੱਕ ਅੰਗਰੇਜ਼ੀ ਨਹੀਂ, ਇੱਕ ਅੰਗਰੇਜ਼ੀ ਦੇ ਵਰਤਿਆ ਜਾਂਦਾ, situation is pregnant with many possibilities.
Yes.
ਸੋ ਇਹ ਪਤਾ ਨਹੀਂ ਹੁਣ ਕੀ ਹੋਏਗਾ।
ਹਾਂ,
ਅਜੇ ਕੇਜਰੀਵਾਲ ਹੋਣੀ ਕੱਲ੍ਹ ਨੂੰ ਉਹਨਾਂ ਦਾ ਕੀ ਫੈਸਲਾ ਹੁੰਦਾ, ਉਹ ਆ ਸਕਦੇ ਵੀ ਹੈ ਕਿ ਨਹੀਂ ਆ ਸਕਦੇ। ਜਿਹੜੇ ਦਿੱਲੀ ਦੇ ਲੈਫਟੀਨੈਂਟ ਗਵਰਨਰ ਨੇ ਵੀਕੇ ਸਕਸੈਨਾ, ਉਹਨਾਂ ਨੇ ਜਿਹੜੀ ਚਿੱਠੀ ਲਿਖਤੀ ਹੈ ਗ੍ਰਹਿ ਮੰਤਰਾਲੇ ਨੂੰ, ਉਹਦੇ 'ਚ NIA ਦੀ ਜਾਂਚ ਸ਼ੁਰੂ ਕਰਨ ਦਾ, ਹੁਣ ਦੇਖਣਾ ਹੋਏਗਾ। ਮੇਰੇ ਖਿਆਲ ਅਜੇ ਕਾਫੀ ਵਾਦ ਵਿਵਾਦ ਹੈ ਤੇ ਕੱਲ੍ਹ ਸੁਪਰੀਮ ਕੋਰਟ ਕੀ ਫੈਸਲਾ ਕਰਦੀ ਹੈ ਦੇਖਣਾ ਹੋਏਗਾ, ਜਾਂ ਕੱਲ੍ਹ ਫੈਸਲਾ ਕਰਦੀ ਨਹੀਂ ਅਗਲੇ ਹਫਤੇ ਤੇ ਪਾ ਦਿੰਦੀ ਹੈ, ਫਿਰ ਵੀ ਮੇਰੇ ਖਿਆਲ ਉਦੋਂ ਦਿੱਲੀ ਦੀ ਚੋਣ 'ਚ ਮੇਰੇ ਖਿਆਲ ਥੋੜ੍ਹੇ ਦਿਨ ਰਹਿ ਜਾਣਗੇ। ਸੋ ਇਹ ਤਾਂ ਅਟਕਲਾਂ ਦਾ ਬਾਜ਼ਾਰ ਹੈ, ਜਿੰਨਾ ਚਿਰ ਫੈਸਲਾ ਨਹੀਂ ਕੋਈ ਹੋ ਜਾਂਦਾ ਓਨਾ ਚਿਰ ਅਸੀਂ ਕੋਈ ਵੀ ਗੱਲ ਜਿਹੜੀ ਉਹਨਾਂ ਦੇ ਰਿਹਾਅ ਹੋਣ ਬਾਰੇ ਜਾਂ ਜ਼ਮਾਨਤ ਤੇ ਆਉਣ ਬਾਰੇ ਨਹੀਂ ਕਹਿ ਸਕਦੇ ਪੱਕੇ ਤੌਰ ਤੇ, ਕਿਉਂਕਿ ਕਾਫੀ ਦਿਨਾਂ ਤੋਂ ਮਾਮਲਾ ਲਟਕਦਾ ਆ ਰਿਹਾ।
ਬਿਲਕੁਲ।
ਕਦੇ ਈਡੀ ਨੂੰ ਸੰਮਣ ਹੋ ਜਾਂਦੇ, ਕਦੇ CBI ਨੂੰ ਸੰਮਣ ਹੋ ਜਾਂਦੇ ਆ, ਉਹਨਾਂ ਦੇ ਉੱਪਰ ਕਾਰਵਾਈ ਜਿਹੜੀ ਉਹ ਚੱਲੀ ਜਾਂਦੀ ਹੈ। ਇਸੇ ਤਰੀਕੇ ਨਾਲ ਮਨੀਸ਼ ਸਿਸੋਦੀਆ ਦਾ ਵੀ ਮਾਮਲਾ ਉਹ ਵੀ ਅੱਗੇ ਤੁਰਿਆ ਜਾਂਦਾ। ਸੋ ਇਹਦੇ ਤੇ ਪੱਕੇ ਤੌਰ ਤੇ ਕੁਝ ਨਹੀਂ ਕਿਹਾ ਜਾ ਸਕਦਾ, ਇਸ ਕਰਕੇ।
ਜੰਮੂ ਜੀ, ਮੈਂ ਇੱਕੋ ਹੀ ਸੈਕਿੰਡ ਤੁਹਾਡਾ ਲੈਣਾ, ਉਹ ਇਹ ਵੀ ਜਿਹੜੇ ਬਾਕੀ ਸਟੇਟਾਂ ਨੇ ਪੰਜਾਬ ਤੇ ਦਿੱਲੀ ਨੂੰ ਛੱਡ ਕੇ, ਉੱਥੇ ਲਗਭਗ ਸਥਿਤੀ ਕਲੀਅਰ ਆ ਲਗਭਗ। ਪੰਜਾਬ ਤੇ ਕਿਉਂਕਿ ਇੱਥੇ ਦੋਨੇ ਪਾਰਟੀਆਂ ਇੰਡੀਆ ਗੱਠਜੋੜ ਦਾ ਹਿੱਸਾ ਵੀ ਨੇ ਤੇ ਚੋਣ ਵੀ ਲੜ ਰਹੀਆਂ ਨੇ। ਹਾਲਾਂਕਿ ਬੰਗਾਲ ਦੇ ਵਿੱਚ ਵੀ ਜਿਹੜੀ ਕਮਿਊਨਿਸਟ ਪਾਰਟੀ ਆ ਉਹ ਤੇ ਕਾਂਗਰਸ ਇੰਡੀਆ ਦਾ ਹਿੱਸਾ ਹੁੰਦੇ ਹੋਏ ਵੀ ਆਪੋਜ਼ਿਟ ਇੱਕ ਦੂਜੇ ਚੋਣ ਲੜ ਰਹੇ ਨੇ, ਪਰ ਉੱਥੇ ਦਾ ਥੋੜਾ ਸਿਚੁਏਸ਼ਨ ਹੋਰ ਤਰ੍ਹਾਂ ਦੀ ਆ, ਪਰ ਪੰਜਾਬ ਤੇ ਦਿੱਲੀ ਦੀ ਸਿਚੁਏਸ਼ਨ ਹੋਰ ਤਰ੍ਹਾਂ ਦੀ ਆ। ਇੱਥੇ ਮੈਨੂੰ ਲੱਗਦਾ ਬਈ ਹਜੇ ਥੋੜਾ ਭੰਬਲ ਭੂਸੇ ਵਾਲੀ ਗੱਲ ਹੈਗੀ ਆ ਜੀ।
ਸੋ ਗਿੱਲ ਸਾਹਿਬ, ਤੁਸੀਂ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।